महादेव की जय। बाबा श्री अमरनाथ बर्फानी, भूखे को अन्न, प्यासे को पानी।
ਜੈਕਾਰਾ ਵੀਰ ਬਜਰੰਗੇ।
हर हर महादेव।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਅੱਜ ਸ਼੍ਰੀ ਅਮਰਨਾਥ ਸੇਵਾ ਮੰਡਲ ਐਵੰ ਲੰਗਰ ਕਮੇਟੀ ਲੁਧਿਆਣਾ ਵੱਲੋਂ 15ਵਾਂ ਵਿਸ਼ਾਲ ਭੰਡਾਰਾ, ਜੋ ਕਿ ਅਮਰਨਾਥ ਯਾਤਰੀਆਂ ਦੇ ਲਈ ਹਰ ਸਾਲ ਬੜੀ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਬਾਲ ਗੋਪਾਲ ਗਊਸ਼ਾਲਾ ਲਾਡੋਵਾਲ ਵਿਖੇ ਲਗਾਇਆ ਜਾਂਦਾ ਹੈ। ਸਾਡੇ ਭੰਡਾਰੇ ਤੇ ਸਾਡੇ ਲੁਧਿਆਣਾ ਵਾਸੀਆਂ ਦਾ, ਸ਼ਹਿਰ ਵਾਸੀਆਂ ਦਾ, ਦੇਸ਼ ਵਾਸੀਆਂ ਦਾ ਬਹੁਤ ਸਹਿਯੋਗ ਹੈ। ਇਹ ਸਾਰਾ ਭੰਡਾਰਾ ਸਹਿਯੋਗ ਦੇ ਨਾਲ ਚੱਲਦਾ ਹੈ। ਇੱਥੇ ਭੰਡਾਰੇ ਦੇ ਵਿੱਚ ਸਭ ਤੋਂ ਜ਼ਿਆਦਾ ਅਸੀਂ ਯਾਤਰੀਆਂ ਨੂੰ ਸੇਵਾ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਜਿਵੇਂ ਕਿ ਮੈਡੀਕਲ ਸੁਵਿਧਾ, ਖਾਣਾ, ਰਹਿਣਾ, ਸੋਣਾ। ਜੇ ਕਿਸੇ ਯਾਤਰੀ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੁੰਦੀ ਹੈ, ਤਾਂ ਅਸੀਂ ਉਹਦੇ ਲਈ ਮੈਡੀਕਲ ਪੂਰੀ ਤਰ੍ਹਾਂ ਪ੍ਰੋਵਾਈਡ ਕਰਾਉਂਦੇ ਹਾਂ। ਤੇ ਹੋਰ ਵੀ ਜਿਵੇਂ ਕਿ ਕਈ ਵਾਰ ਕਿਸੇ ਦੀ ਕੋਈ ਗੱਡੀ ਖਰਾਬ ਹੋ ਜਾਵੇ ਜਾਂ ਕਨਵੈਂਸ ਦੇ ਵਿੱਚ ਕੋਈ ਦਿੱਕਤ ਆ ਜਾਵੇ, ਉਹ ਸਾਰਾ ਕੁਝ ਠੀਕ ਕਰਵਾ ਕੇ ਯਾਤਰੀਆਂ ਦੇ ਲਈ ਹਰ ਸਾਲ ਅਸੀਂ ਸੇਵਾ ਦੇ ਵਿੱਚ ਇੱਦਾਂ ਹੀ ਭੰਡਾਰਾ ਲਗਾਉਂਦੇ ਹਾਂ ਜੀ। ਜੈ ਭੋਲੇਨਾਥ ਜੀ।
ਮੈਂ ਮਨੋਜ ਸ਼ਰਮਾ, ਸ਼੍ਰੀ ਕੰਠ ਮਹਾਦੇਵ ਸੇਵਾ ਸਮਿਤੀ ਤੋਂ। ਸਭ ਤੋਂ ਪਹਿਲਾਂ ਧੰਨਵਾਦ ਮੈਂ ਪ੍ਰਦੀਪ ਜੀ ਦਾ, ਜਿਹੜੇ ਪਿਛਲੇ 15 ਸਾਲ ਤੋਂ ਤਨ ਮਨ ਧਨ ਦੇ ਨਾਲ ਬਹੁਤ ਬਹੁਤ, ਇਹ ਕੋਈ ਸੇਵਾ ਜਿਹੜੀ ਥੋੜ੍ਹੀ ਨਹੀਂ, ਦਿਨ ਰਾਤ ਇਹ ਯਾਤਰੀਆਂ ਦੀ ਸੇਵਾ ਕਰਦੇ ਆ। ਰੋਜ਼ਾਨਾ ਇੰਨੀਆਂ ਬੱਸਾਂ ਆਉਂਦੀਆਂ, ਲੋਕ ਇੱਥੋਂ ਰਾਸ਼ਨ ਜਿਹੜਾ ਇਹ ਸਾਰੇ ਸ਼ਹਿਰ ਚੋਂ ਤੁਪਕਾ ਤੁਪਕਾ ਇਕੱਠਾ ਕਰਕੇ ਲਿਆ ਕੇ ਆਪਣੇ ਕੋਲੋਂ ਕਰਕੇ ਇੱਥੇ ਯਾਤਰੀਆਂ ਵਾਸਤੇ ਪ੍ਰਬੰਧ ਕਰਦੇ ਆ, ਜਾਂ ਮੈਡੀਕਲ ਦਾ, ਰਹਿਣ ਦਾ ਪ੍ਰਬੰਧ। ਰਾਤ ਨੂੰ ਬੜੇ ਯਾਤਰੀ ਕਈ ਆ ਕੇ ਇੱਥੇ ਵਿਸ਼ਰਾਮ ਕਰਦੇ ਆ, ਉਹਨਾਂ ਦੇ ਰਹਿਣ ਦਾ, ਗਰਮ ਪਾਣੀ ਤੱਕ ਦਾ ਇੰਤਜ਼ਾਮ। ਕੋਈ ਯਾਤਰੀ ਬਿਮਾਰ ਆ, ਕੋਈ ਗੱਡੀ ਖਰਾਬ ਆ, ਕੋਈ ਚੀਜ਼ ਦੀ ਪ੍ਰੋਬਲਮ ਹੁੰਦੀ ਹੈ, ਇਹ ਹਰ ਟਾਈਮ 24 ਘੰਟੇ ਇਹਨਾਂ ਦਾ ਨੰਬਰ ਹਰ ਟਾਈਮ ਔਨ ਹੁੰਦਾ ਕਿ ਜਦੋਂ ਮਰਜ਼ੀ ਕਰ ਲਓ, ਅੱਧੀ ਰਾਤ ਨੂੰ ਵੀ ਅੱਗੇ ਕਰ ਲਓ ਤੇ ਕਹਿਣਾ, "ਹਾਂਜੀ ਦੱਸੋ, ਕੰਮ ਦੱਸੋ ਜੀ, ਮੈਂ ਆ ਗਿਆ ਜੀ।" ਬਹੁਤ ਬਹੁਤ ਧੰਨਵਾਦ ਮੈਂ ਪ੍ਰਦੀਪ ਜੀ ਦਾ, ਜਿਹੜੇ ਇੰਨਾ ਕਰ ਰਹੇ। ਰੱਬ ਭੋਲੇ ਸ਼ੰਕਰ ਜੀ ਇਹਨਾਂ ਨੂੰ ਇੰਨੀ ਕੁ ਤਾਕਤ ਬਖਸ਼ਣ ਕਿ ਅਗਲੇ ਜਿੰਨੇ ਵਰਸ਼ ਤੱਕ ਇਹ ਭੰਡਾਰਾ ਚੱਲਦਾ ਰਵੇ, ਭੋਲੇਨਾਥ ਦਾ ਨਾਮ ਰਵੇ, ਭੰਡਾਰਾ ਚੱਲਦਾ ਰਵੇ। ਜੈ ਮਹਾਦੇਵ।